ਨਹੀਂ,
ਨਾਮ ਨਹੀਂ, ਨਾਮ ਨਹੀਂ, ਸਿਰਫ ਆਪਣੇ ਸਵਾਲ ਕਰੋ।
ਯਾਰ ਇੱਕ ਮਿੰਟ, ਇੱਕ ਤੇ ਚੁੱਪ ਕਰੋ। ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਜਥੇਦਾਰ ਸਾਹਿਬ ਨੂੰ ਮਿਲਣ ਆਏ ਹੋ ਉਹਨਾਂ ਦਰ ਤੇ ਪਹੁੰਚੇ।
ਅਸੀਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਆਏ ਹਾਂ।
ਥੱਲੇ ਕਰੇਗਾ
ਉੱਥੇ ਸਾਨੂੰ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ, ਉਹ ਸਾਡੇ ਨਾਲ ਆ, ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ, ਚਾਹੇ ਉਹ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਚਾਹੇ ਕਿਸੇ ਵੀ ਤੌਰ 'ਤੇ ਹੋਵੇ। ਉਹਨਾਂ ਨੇ ਸਾਨੂੰ ਆਹ ਕਿਹਾ ਕਿ ਪੂਰੀ ਜਥੇਬੰਦੀ, ਸਿੱਖ ਜਥੇਬੰਦੀ ਸਾਡੇ ਨਾਲ ਹੈ।
ਮੈਡਮ, ਉੱਥੇ ਜਿਸ ਤਰੀਕੇ ਨਾਲ ਬਦਸਲੂਕੀਆਂ ਹੋਈਆਂ, ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ?
ਸਰ, ਪਹਿਲੀ ਗੱਲ, ਜਿਹੜਾ ਪ੍ਰੋਫੈਟ ਬਜਿੰਦਰ ਸਿੰਘ ਹੈ, ਉਹ ਸਾਡੇ ਪੂਰੇ ਕ੍ਰਿਸਚੈਨਿਟੀ ਉੱਤੇ ਕਲੰਕ ਹੈ। ਉਸ ਆਦਮੀ ਨੇ ਪੂਰੀ ਕ੍ਰਿਸਚੈਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ, ਜਿਹਦੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ, ਕਿਉਂਕਿ ਉਹਨੇ ਇੱਕ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ, ਕੁੜੀਆਂ ਦੇ ਨਾਲ ਗਲਤ ਕੀਤਾ, ਉੱਥੇ ਲੇਡੀਜ਼ ਦੇ ਨਾਲ ਮਾਰ ਕੁਟਾਈ ਕੀਤੀ, ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ, ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ।
ਤੁਹਾਡੇ ਵਕਤ ਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ?
ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ।
ਲੱਗਦਾ ਕਿ ਡਰਦੀਆਂ ਸਾਹਮਣੇ ਨਹੀਂ ਆ ਰਹੀਆਂ, ਕੋਈ ਡਰਾਇਆ ਧਮਕਾਇਆ ਜਾਂਦਾ
ਸਾਹਮਣੇ ਆਉਣਾ ਚਾਹੀਦਾ ਹੁਣ।
ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ। ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ, ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ, ਤੁਹਾਨੂੰ ਮਰਵਾ ਦਾਂਗੇ, ਦਫਨਾ ਦਾਂਗੇ। ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀਗੇ।
ਫਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਨੂੰ?
ਕੋਈ ਲਾਲਚ ਦਿੱਤਾ ਜਾਂਦਾ ਹੈ?
ਲਾਲਚ ਕੀ ਦਿੱਤਾ ਜਾਂਦਾ?
ਤੁਸੀਂ ਪਹਿਲੇ ਕਨਵਰਟ ਹੋਏ ਸੀ ਉਸ ਧਰਮ ਵਿੱਚ?
ਨਹੀਂ ਸਰ, ਐਕਚੁਅਲੀ ਮੈਂ ਖੁਦ ਕ੍ਰਿਸਚੈਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ, ਇੱਕ ਟਰਸਟ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ। ਬਟ ਆਹ ਚੀਜ਼ ਐਦਾਂ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ, ਜਿੱਥੇ ਉਹ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ।
ਕ੍ਰਿਸਚਨ ਭਾਈਚਾਰਾ ਤੁਹਾਡੇ ਨਾਲ ਮਦਦ ਕੀਤੀ ਉਹਨਾਂ ਨੇ?
ਸਰ, ਅੱਜ ਸਾਨੂੰ ਕ੍ਰਿਸਚਨ ਭਾਈਚਾਰਾ ਆ ਕਹਿੰਦਾ ਹੈਗਾ ਆ ਕਿ ਤੁਸੀਂ ਇੱਧਰ ਇੱਧਰ ਜਾ ਕੇ ਹੈਲਪ ਮੰਗਦੇ ਹੋ। ਸਰ, ਪਹਿਲੀ ਗੱਲ, ਜੇ ਸਾਨੂੰ ਸਾਡੇ ਕ੍ਰਿਸਚੈਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ, ਸਾਨੂੰ ਆਉਣ ਦੀ ਜਾਂ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ। ਪਹਿਲੀ ਗੱਲ, ਸਾਨੂੰ ਆ ਕਿਹਾ ਗਿਆ ਜਾਂ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ, ਮਾਤਾਵਾਂ ਕਿ ਸਾਰੀਆਂ ਭੈਣਾਂ ਹੈਗੀਆਂ ਆ, ਜੋ ਕਿ ਅੱਜ ਸਾਨੂੰ ਵੀਰ ਜੀ ਹੁਣਾਂ ਨੇ ਵੀ ਕਿਹਾ ਆ। ਇਸ ਲਈ ਅਸੀਂ ਆਹੀ ਕਹਿੰਦੇ ਕਿ ਹੁਣ ਸਾਨੂੰ ਕ੍ਰਿਸਚਨ ਭਾਈਚਾਰਾ ਕਹਿ ਰਿਹਾ ਵਾ ਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ, ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ। ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ, ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੁਣਾਂ ਦੇ।
ਜਥੇਦਾਰ ਜੀ
ਪਰ ਹੁਣ ਜਥੇਦਾਰ ਸਾਹਿਬ ਤੁਸੀਂ ਮਿਲੇ, ਕੀ ਉਹਨਾਂ ਨੇ ਕਿਹਾ ਹੈ, ਗੱਲਬਾਤ ਕੀ ਹੋਈ?
ਜਥੇਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਹੈ ਕਿ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਸਾਡੀਆਂ ਭੈਣਾਂ ਹੈਗੀਆਂ ਹੋ, ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਉਹਨਾਂ ਭੈਣਾਂ ਨੂੰ ਕੀ ਅਪੀਲ ਕਰਨਾ ਚਾਹੋ ਜਿਹੜੇ ਹੋਰ ਪੀੜਤ ਹੈਗੇ, ਜਿਹੜੇ ਸਾਹਮਣੇ ਨਹੀਂ ਆ ਰਹੇ?
ਸਾਹਮਣੇ ਨਹੀਂ ਆਈ।
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ, ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ, ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ।
ਲੱਗਦਾ ਕਿ ਤੁਸੀਂ ਦਰ ਦਰ ਦੀਆਂ ਠੋਕਰਾਂ ਖਾਧੀਆਂ, ਕਿਤੇ ਇਨਸਾਫ ਨਹੀਂ ਮਿਲਿਆ, ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ, ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੁਸੀਂ ਪਹੁੰਚੇ ਹੋ?
ਜੀ ਸਰ, ਬਹੁਤ ਜ਼ਿਆਦਾ। ਕਦੀ ਅਸੀਂ ਕਿਤੇ ਜਾਂਦੇ ਸੀ, ਮੇਰੀ ਛੋਟੀ ਜਿਹੀ ਬੇਟੀ ਹੈ, ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ, ਕਦੀ ਕਿਤੇ, ਕਿ ਥ੍ਰੈਟ ਇੰਨੇ ਜ਼ਿਆਦਾ ਆਉਂਦੇ ਸੀ। ਪਰ ਕਈਆਂ ਨੇ ਸਾਡੀ ਹੈਲਪ ਕੀਤੀ ਅਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਨੂੰ। ਪਰ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ
ਜਥੇਬੰਦੀਆਂ, ਇਹ ਬਹੁਤ ਵਧੀਆ ਗੱਲ ਹੋਈ ਹੈ। ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਹਾਂ। ਸਿਮਰਨਜੀਤ ਸਿੰਘ ਮਾਨ ਇਹ ਹਿੰਦੂ ਜਥੇਬੰਦੀ ਤੋਂ ਨੇ, ਮੈਂ ਸਿੱਖ ਜਥੇਬੰਦੀ ਤੋਂ ਹਾਂ। ਇੱਕ ਇਹ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ ਹਿੰਦੂ ਸਿੱਖ ਜਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਭਲੇ ਦੇ ਲਈ।
ਹਾਂਜੀ, ਸਿੰਘ ਸਾਹਿਬ ਆਪਣਾ ਨਾਮ ਦੱਸੋ।
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਦਰਬਾਰ ਸਾਹਿਬ ਆਏ ਸੀਗੇ, ਆਪਣੀ ਆਸ ਲੈ ਕੇ ਆਏ ਸੀ। ਸਾਨੂੰ ਇਹਨਾਂ ਨੇ, ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ, ਪੂਰਾ ਪੰਜਾਬ ਤੁਹਾਡੇ ਨਾਲ ਹੈ। ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ, ਨਾ ਕਿਸੇ ਪੁਲਿਸ ਨੇ ਸੁਣੀ, ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ। ਜਦੋਂ ਅੱਜ ਇਹਨਾਂ ਦੇ ਕੋਲ ਆਏ, ਸਾਨੂੰ ਹੌਸਲਾ ਦਿੱਤਾ, ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਅੱਜ ਇਹ ਨਾਲ ਨੇ। ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸਚਨ ਭਾਈਚਾਰੇ ਨੂੰ ਇਹ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ, ਉਹ ਉਸ ਨਾਂ ਤੇ ਉਹ ਕਲੰਕ ਸੀ। ਬਲਜਿੰਦਰ ਪਾਸਟਰ ਵੀ ਕਲੰਕ ਸੀਗਾ ਇੱਕ। ਬਲਜਿੰਦਰ ਪਾਸਟਰ ਇੱਕ ਕ੍ਰਿਸਚਨ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ, ਇੱਕ ਜਾਦੂਗਰ ਸੀਗਾ। ਲੋਕਾਂ ਦਾ ਨਾਲ ਉਹ ਝਾਂਸੇ ਦੇ ਕੇ ਉਹਨਾਂ ਨੂੰ ਆਪਣੇ ਬਲੇਵੇ ਕਰਦਾ ਸੀਗਾ ਜੀ, ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਵੀਲ ਚੇਅਰ ਤੇ ਬਹਿ ਜੇ ਕੋਈ ਹਸਪੀਟਲ 'ਚ ਬੰਦਾ, ਵੀ ਕਹਿੰਦਾ ਮੈਂ ਠੀਕ ਕਰਦਾ, ਪਰ ਇਦਾਂ ਦਾ ਕੁਝ ਨਹੀਂ ਸੀਗਾ, ਸਭ ਝੂਠ ਸੀਗਾ। ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ, ਉੱਥੇ ਕੁੜੀਆਂ ਨੂੰ ਛੇੜਛਾੜ ਕਰਨੀ, ਮੈਂ ਮੀਡੀਆ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ। ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ, ਹੁਣ ਉੱਥੋਂ ਨਿਕਲ ਕੇ ਬਾਹਰ ਨਿਕਲਣਗੇ, ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣਗੀਆਂ। ਕੁੜੀ ਮੁੰਡਾ ਜਿਹੜਾ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਸੀ, ਉਹਨਾਂ ਨੂੰ ਕੁੱਟਮਾਰ ਸ਼ੁਰੂ, ਉਹਨੇ ਹੈਲਪ ਮੰਗੀ ਸੀ। ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀਗੀ, ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੀ, ਇਹਨਾਂ ਭੈਣ ਤੋਂ, ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ। ਉਹ ਤੋਂ ਬਾਅਦ ਚ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ, ਲੈਪਟਾਪ ਮਾਰਦੇ ਦੀ, ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਨਹੀਂ, ਇਹ ਇੱਕ ਘਟੀਆ ਇਨਸਾਨ ਹੈ ਕਿ ਕਿਵੇਂ ਕੁੱਟਦਾ ਨਜ਼ਰ ਆ ਰਿਹਾ। ਕੋਈ ਵੀ ਧਰਮ ਇਦਾਂ ਦਾ ਨਹੀਂ ਕਰਦਾ, ਨਾ ਕੋਈ ਸਾਡੇ ਧਰਮ 'ਚ ਤਾਂ ਵੈਸੇ ਹੈ ਹੀ ਨਹੀਂ ਕਿ ਇਦਾਂ ਦੀ ਕੋਈ ਉਹ ਕਰੇ। ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ, ਪਟਿਆਲੇ ਜੇਲ੍ਹ 'ਚ ਭੇਜ ਚੁੱਕਿਆ ਤੇ ਉਹ 1 ਤਰੀਕ ਨੂੰ ਸਜ਼ਾ ਦੱਸੀ ਜਾਊਗੀ। ਉਹ 10 ਸਾਲ ਦੀ ਹੈ, 20 ਸਾਲ ਦੀ ਹੈ, ਉਹ ਦੱਸਿਆ ਜਾਊਗਾ ਮਾਨ 1 ਅਪ੍ਰੈਲ ਨੂੰ। ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ ਹੋ।
ਇੱਕ ਬੇਨਤੀ ਕਰ ਦਵਾਂ, ਪਖੰਡਵਾਦ ਜਿਹੜਾ ਹੈਗਾ, ਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ। ਜਿਹੜਾ ਪਾਸਟਰ ਬਰਜਿੰਦਰ ਹੈਗਾ, ਇਹਨੇ ਈਸਾਈਅਤ ਨੂੰ ਵੀ ਕਲੰਕਿਤ ਕੀਤਾ। ਬਲਾਤਕਾਰੀ ਪਾਸਟਰ ਬਰਜਿੰਦਰ ਹੈ, ਪਰ ਕਲੰਕਿਤ ਈਸਾਈਅਤ ਹੋ ਗਈ। ਅਸੀਂ ਬੇਨਤੀ ਕਰਦੇ ਹਾਂ ਈਸਾਈਆਂ ਨੂੰ ਵੀ, ਈਸਾਈ ਭਾਈਚਾਰੇ ਨੂੰ ਵੀ, ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ, ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ, ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਉਣਾ ਚਾਹੀਦਾ। ਤੇ ਇੱਕ ਬੇਨਤੀ ਹੋਰ ਕਰਦਾ, ਕਿਸੇ ਵੀ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਹੈ, ਇੱਕ ਭੈਣ ਦੇ ਲੱਤਾਂ ਮਾਰੀਆਂ ਗਈਆਂ ਉਸੇ ਡੇਰੇ ਦੇ ਵਿੱਚ, ਮੈਂ ਉਹਨੂੰ ਚਰਚ ਨਹੀਂ ਕਵਾਂਗਾ, ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ। ਉਹ ਭੈਣ ਇੰਨੀ ਕੁ ਡਰੀ ਹੋਈ ਆ।
ਪਾਸਟਰ ਵੱਲੋਂ?
ਜੀ, ਐਸੇ ਪਾਸਟਰ ਵੱਲੋਂ। ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਵੀ ਪੁੱਤਰ, ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ, ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ। ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ, ਇੱਕ ਵਾਰੀ ਤੂੰ ਸਾਹਮਣੇ ਆ, ਤੇਰੇ ਨਾਲ ਖੜੇ ਆ ਹਿੰਦੂ।